ਹਾਂਜੀ ਮਿੱਤਰੋ, ਤੁਹਾਨੂੰ ਦਿਖਾਉਣੇ ਆ ਇੰਗਲੈਂਡ ਵਾਲਾ ਮੈਸੀ ਇੱਕ ਸੌ ਪੈਂਤੀ ਦੋ ਹਜ਼ਾਰ ਚੌਵੀ ਮਾਡਲ। ਮੰਨੋਗੇ ਬਾਈ, ਚੌਵੀ ਮਾਡਲ ਹੀ ਆ ਬਾਈ ਇਹ?
ਨਹੀਂ ਨਹੀਂ ਬਾਈ, ਇਹਦਾ ਤਿਆਰ ਕਰਿਆ ਯਾਰ।
ਹਾਂ ਯਾਰ ਬਾਈ, ਨਵਾਂ ਤਾਂ ਇੰਨਾ ਵਧੀਆ ਨਵੇਂ ਵਾਲੀ ਤਾਂ ਲੁੱਕ ਹੈ ਯਾਰ ਬਾਈ।
ਨਹੀਂ ਨਹੀਂ ਨਹੀਂ, ਤਿਆਰ ਕਰਕੇ ਬਣਾਇਆ ਨਵਾਂ ਜਮਾਂ।
ਅੱਛਾ, ਚੌਵੀ ਨਹੀਂ ਮਾਡਲ ਬਾਈ ਇਹ?
ਹਾਂ, ਨਹੀਂ ਨਹੀਂ, ਚੌਵੀ ਨਹੀਂ ਬਾਈ, ਇਹ ਸੱਤਰ ਮਾਡਲ ਹੋਊਗਾ ਮੇਰਾ ਇੰਗਲੈਂਡ ਵਾਲਾ।
ਹਾਂ,
ਸਾਰਾ ਤਿਆਰ ਕਰਕੇ ਬਣਾਇਆ ਆਪਾਂ, ਪੇਂਟ ਕਰਕੇ ਜਮਾਂ ਸਾਰਾ ਓਕੇ ਰਿਪੋਰਟ।
ਇਹ ਯਾਰ ਐਂ ਤਾਂ ਕਿਵੇਂ ਹੋ ਸਕਦਾ, ਜਿਹੜੀ ਤੁਸੀਂ ਸ਼ੋਅ ਵਗੈਰਾ ਆ ਗਈ, ਇਹ ਤਾਂ ਮੰਗਾਈ ਹੋਊਗੀ ਬਾਹਰੋਂ।
ਨਹੀਂ ਨਹੀਂ ਨਹੀਂ, ਸਾਰਾ ਸਮਾਨ ਇਹ ਤਾਂ ਨਾਲ ਦਾ ਹੀ ਆ ਜਿੰਨਾ ਵੀ ਆ, ਇਹ ਸਾਰਾ ਰਿਪੇਅਰ ਕਰਕੇ ਪੇਂਟ ਕਰਕੇ ਬਣਾਇਆ ਸਾਰਾ।
ਅੱਛਾ, ਇਹ ਇਹ ਜਿਹੜਾ ਸਮਾਨ ਲੱਗਿਆ ਬਈ ਓਰੀਜਨਲ ਆ ਇਹ?
ਸਾਰਾ ਨਾਲ ਦਾ ਓਰੀਜਨਲ ਸਮਾਨ ਆ, ਰਿਮਾਂ ਤੋਂ ਲੈ ਕੇ ਸਾਰਾ ਕੁਝ।
ਅੱਛਾ, ਮੈਂ ਤਾਂ ਕਿਤੇ ਬਈ ਸਮਾਨ ਜਾਂ ਤਾਂ ਮੈਨੂੰ ਲੱਗਿਆ ਪਹਿਲਾਂ ਵੀ ਨਵਾਂ ਮਾਡਲ ਆ ਗਿਆ, ਕਿਤੇ ਇੰਪੋਰਟ ਕਰਾਇਆ ਹੋਊਗਾ ਜਿਵੇਂ ਤੁਸੀਂ ਦੱਸਿਆ ਫਿਰ।
ਭੁਲੇਖਾ ਤਾਂ ਨਵੇਂ ਵਾਲਾ ਹੀ ਪੈਂਦਾ ਗਾ।
ਹਾਂ
ਮੰਨ ਲਾ ਕਿਸੇ ਨੇ ਵੇਖਣਾ ਪਿਆ ਵਾਲਾ ਕਹਿੰਦਾ ਨਵਾਂ ਹੀ ਖੜਾ ਕਿਤੇ, ਪਰ ਬਣਾਇਆ ਆਪਾਂ ਤਿਆਰ ਕਰਕੇ ਸਾਰਾ ਹੀ।
ਠੀਕ ਹੈ, ਤਿਆਰ ਕੀਤਾ ਇਹ, ਠੀਕ ਆ।
ਹਾਂ, ਇੱਕ ਦੇ ਵਾਢਿਓ ਤਿਆਰ ਕਰਕੇ।
ਇਹ ਇਹ ਫਿਰ ਬਈ ਸਮਾਨ ਆ ਇਹ ਤਾਂ ਮਤਲਬ ਕਿ ਜਿਹੜਾ ਸਾਰਾ ਆ ਗਿਆ ਓਰੀਜਨਲ ਆ ਇਹ ਸਾਰਾ ਸਮਾਨ?
ਹਾਂ, ਸਮਾਨ ਸਾਰਾ ਨਾਲ ਦਾ ਹੈ।
ਠੀਕ ਆ। ਆਹ ਥੱਲੇ ਲਿਖਿਆ ਭੂਰਾ ਢਾਬਾ।
ਹਾਂ, ਇਹ ਬਾਈ ਭੂਰੇ ਢਾਬੇ ਵਾਲਿਆਂ ਦਾ।
ਅੱਛਾ, ਭੂਰੇ ਦਾ ਢਾਬਾ ਜਿਹੜਾ ਆਪਾਂ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਂਦੇ ਆ ਸਰਹੰਦ ਰੋਡ ਤੇ, ਉੱਥੇ ਢਾਬਾ।
ਹਾਂ, ਸਰਹੰਦ ਰੋਡ 'ਤੇ। ਹਾਂਜੀ,
ਅੱਛਾ ਠੀਕ ਆ, ਉਹਨਾਂ ਦਾ।
ਇਹ ਉਹਨਾਂ ਦਾ।
ਤੇ ਬਈ ਇਹਦਾ ਫਿਰ ਰੈਮ ਰੂਮ ਤਾਂ ਮੰਗਾਏ ਹੋਣੇ ਜਿਹੜੇ ਆਹ ਰੰਗ ਜੇ ਕੇ ਲੱਗਿਆ ਹੋਇਆ ਇਹਨਾਂ ਤੇ।
ਇਹ ਰੰਗ ਸਾਰਾ ਕਰਿਆ, ਪਰ ਚੀਜ਼ ਸਾਰੀ ਨਾਲ ਦੀ ਹੈ ਇਹ। ਮੰਨ ਲਓ ਰਿਮ ਵੀ ਨਾਲ ਦੇ ਸਾਰੇ ਇਹ।
ਹਾਂ, ਇਹ ਐਂ ਆਉਂਦਾ ਸੀ ਜਮਾ?
ਹਾਂ, ਮੰਨ ਲਓ ਇਹਦੇ ਵਿੱਚ ਮੰਨ ਲਓ ਰੈੱਡ ਤੇ ਮੰਨ ਲਓ ਸਿਲਵਰ ਆਉਂਦਾ ਸੀਗਾ ਜਿਵੇਂ।
ਠੀਕ ਹੈ ਬਾਈ, ਠੀਕ ਆ।
ਹਾਂ,
ਅੱਛਾ ਆ ਵੀ
ਆਹ ਰਿਮ ਵੀ ਨਾਲ ਦੇ, ਜਿਵੇਂ ਆਹ ਰਿਫਟਾਂ ਵਾਲੇ ਰਿਮ ਹੁੰਦੀ ਨਾ।
ਹਾਂਜੀ ਬਾਈ,
ਹਾਂ, ਨਾਲ ਦੇ ਓਰੀਜਨਲ ਰਿਮ ਦੀ ਮੰਨ ਲਓ ਨਿਸ਼ਾਨੀ ਇਹੀ ਆ।
ਠੀਕ ਆ, ਰਿਫਟ ਵਾਲੇ ਆ ਇਹ।
ਆਹ ਸਾਰੇ ਪਲੇਟਾਂ ਪਲੂਟਾਂ ਨਾਲ ਦੀਆਂ ਜਿਵੇਂ ਮੰਨ ਲਓ।
ਕਿਆ ਬਾਤਾਂ ਹੀ ਆ ਹਨਾ। ਮੈਨੂੰ ਤਾਂ ਐਂ ਲੱਗਿਆ ਮੈਂ ਕਿਤੇ ਬਈ ਮਤਲਬ ਵੀ ਬਹੁਤ ਯਾਰ ਯਕੀਨ ਜਿਹਾ ਨਹੀਂ ਆ ਰਿਹਾ ਹਨਾ। ਇਹ ਟੱਚਿੰਗ ਸਾਰੀ ਓਰੀਜਨਲ ਦੀ ਆ ਬਈ, ਐਂ ਹੁੰਦਾ ਸੀ ਰੰਗ ਇਹ?
ਹਾਂਜੀ ਹਾਂਜੀ, ਸਾਰਾ ਰੰਗ ਨਾਲ ਦਾ, ਜਿਵੇਂ ਮੰਨ ਲਓ ਸ਼ੇਡ ਆਇਆ ਸੀਗਾ ਉਹੀ ਸ਼ੇਡ ਆ ਇਹਨੂੰ, ਐ ਨਹੀਂ ਕੋਈ ਉੱਨੀ ਇੱਕੀ ਦਾ ਫਰਕ ਹੋਊਗਾ ਕੋਈ।
ਹੂੰ ਠੀਕ ਆ, ਬਿਲਕੁਲ। ਤੇ ਕਿਆ ਬਾਤਾਂ ਹੀ ਆ ਹਨਾ। ਤੇ ਇੱਧਰ ਸੀਟ ਵਗੈਰਾ ਤਾਂ ਬੰਦਾ ਬਾਹਲਾ ਡੂੰਘਾ ਜਿਹਾ ਬੈਠਾ ਹੁੰਦਾ ਐਂ ਲੱਗਦਾ ਇਹਦੇ ਤੇ ਟਰੈਕਟਰ ਤੇ।
ਇਹ ਵੀ ਨਾਲ ਦੀ ਸੀਟ ਆ ਜਮਾਂ।
ਇੰਗਲੈਂਡ ਵਾਲਾ ਮੈਸੀ ਇੱਕ ਸੌ ਪੈਂਤੀ ਡੀਜ਼ਲ, ਇਹ ਪੈਟਰੋਲ 'ਚ ਵੀ ਆਏ ਹੋਣੇ ਮੈਨੂੰ ਲੱਗਦਾ ਸ਼ਾਇਦ, ਪਤਾ ਨਹੀਂ ਕਦੇ ਕਮੈਂਟ ਕਰਕੇ ਦੱਸੋ ਬਾਈ।
ਹੂੰ,
ਇਹਦੇ ਫਰੰਟ ਵਾਲੇ ਆਹ
ਇਹ ਯਾਰ ਮੰਗਵਾਈਆਂ ਪਈਆਂ ਲਾਈਟਾਂ, ਇਹ ਲਾਉਣੀਆਂ ਇਹ ਵੀ ਓਰੀਜਨਲ ਹੀ ਆ।
ਅੱਛਾ ਓਰੀਜਨਲ ਹੀ ਲਾਉਣਗਾ।
ਹਾਂ, ਸਮਾਨ ਇਹਦਾ ਨਾਲ ਦਾ ਹੀ ਰੱਖਣਾ ਸਾਰਾ।
ਠੀਕ ਠੀਕ ਆ, ਕਿਆ ਬਾਤਾਂ। ਤੇ ਬਈ ਆਹ ਯਾਰ ਹੁੱਕ ਬੜੀ ਘੈਂਟ ਲੱਗੀ ਮੈਨੂੰ ਇਹਦੀ ਹੈਂ।
ਹਾਂ, ਬਾਹ ਹੁੱਕ ਵੀ ਵੇਖ ਲਾ ਬਸ, ਟਰੈਕਟਰ ਦੇ ਹਿਸਾਬ ਨਾਲ ਇਹ ਵੀ ਨਾਲ ਦੀ ਆ।
ਇਹ ਇਹਦੇ ਨਾਲ ਆਈ ਹੁੰਦੀ ਸੀ ਹੁੱਕ ਬਈ?
ਇਹ ਵੀ ਨਾਲ ਮੇਰੇ ਹਿਸਾਬ ਨਾਲ ਹੀ ਆਉਂਦੀ ਆ ਨਾ, ਨਾਲ ਹੀ ਆਉਂਦੀ ਸ਼ਾਇਦ।
ਠੀਕ ਆ। ਬਾਕੀ ਐਂ ਨਾ ਪੁਰਾਣਾ ਮਾਡਲ ਆ ਬਾਈ, ਕਈ ਵਾਰੀ ਚੀਜ਼ਾਂ ਲੈ ਜਾਂਦੀਆਂ ਉਹ ਨਹੀਂ ਪਤਾ ਲੱਗਦੀਆਂ ਹਨਾ।
ਹਾਂ, ਬਾਕੀ ਸਮਾਨ ਵੀ ਕਾਫੀ ਮੁਸ਼ਕਲ ਹੀ।
ਹੂੰ, ਤੇ ਆਹ ਜਿਹੜੇ ਇਹਦੇ ਨਾਲ ਆਉਂਦੇ ਸੀ ਉਵੇਂ ਹਾਂ ਟੂਲ ਇੱਧਰਲੀ ਸਾਈਡ ਤੇ, ਕਿਆ ਪਤਾ ਰਿਫਲੈਕਟਰ ਵਗੈਰਾ ਲਾ ਕੇ।
ਹਾਂ, ਉਵੇਂ ਹੀ ਆ ਟੂਲ ਵਿੱਚ ਹੀ ਸਾਰੇ। ਹੂੰ, ਨਾਲ ਦੇ ਮਰਗਾੜ ਆ। ਹੂੰ,
ਤੇ ਰੰਗ ਦੀ ਕਹਿੰਦੇ ਹੁੰਦੇ ਵੀ ਐ ਘੈਂਟ ਗੱਲਬਾਤ ਬਣਾਈ ਵੀ ਆ ਇਹ ਰੰਗ ਵਾਲੀ ਤਾਂ।
ਟਾਇਰ ਜ਼ਰੂਰ ਇਹਦੇ ਮਤਲਬ ਚੇਂਜ ਕੀਤੇ ਥੋੜ੍ਹੇ, ਇੱਕ ਨੰਬਰ ਵੱਡੇ ਪਏ।
ਇਹ ਤਾਂ ਰੇਡੀਅਲ ਪਾਏ ਹੋਏ ਆ ਹਨਾ ਟਾਇਰ, ਪਹਿਲਾਂ ਮਤਲਬ ਬਾਹਰ ਆ ਗਿਆ ਅੱਗੇ ਨਾਲੋਂ।
ਹਾਂ ਹਾਂ
ਹੂੰ, ਕਿਆ ਰੰਗ ਰੂੰਗ ਚੈੱਕ ਕਰੋ ਹਨਾ ਤੁਸੀਂ ਸਾਰਾ ਹਾਂਡੀ ਹੁੰਡੀ ਤੋਂ ਇਹਦੇ ਨਾਲ ਆ ਗੇਅਰ ਗੂਰ ਤੇ ਨਾਲ ਦਾ ਇੰਜਨ ਤੇ ਦਿਖਾਈ ਆ ਰੰਗ ਦੇਖੋ ਹਨਾ।
ਹੂੰ
ਤੇ ਕਿਆ ਬਾਤ। ਤੇ ਪੰਪ ਵੀ ਨਾਲ ਦਾ ਹੀ ਆ, ਨਾਲ ਓਰੀਜਨਲ ਹਨਾ, ਰੂਟਰ ਰੱਖਿਆ ਸਾਰਾ ਓਰੀਜਨਲ ਰੱਖਿਆ ਨਾ, ਪਾਵਰ ਸਟੀਅਰਿੰਗ ਕਰਵਾਇਆ ਹਨਾ।
ਹਾਂ, ਰੂਟਰ ਪੰਪ, ਹਾਂ ਰੂਟਰ ਨਾਲ ਦਾ। ਨਾ ਨਾ, ਸਿੰਪਲ ਹੀ ਆ, ਇਹ ਊਂ ਹੀ ਪਾਵਰ ਆ ਬਸ। ਮੰਨ ਲਓ ਇਹ ਵਾਲਾ ਉਂਗਲ ਤੇ ਘੁੰਮਦਾ ਇੰਨਾ ਹੀ ਸਾਰਾ।
ਠੀਕ ਆ, ਇਹ ਸਲੈਂਸਰ ਹੀ ਬੜਾ ਘੈਂਟ ਆ।
ਇਹ ਵੀ ਨਾਲ ਦਾ ਜਮਾਂ ਓਰੀਜਨਲ।
ਹਾਂ, ਕਿਆ ਬਾਤ ਆ। ਕਿੰਨਾ ਟਾਈਮ ਲੱਗ ਗਿਆ ਬਾਈ ਤਿਆਰ ਕਰਨ ਨੂੰ?
ਇਹ ਤਾਂ ਪੇਂਟ ਦੇ ਮੰਨ ਲਓ ਸਹੀ ਤਾਂ ਦੋ ਮਹੀਨੇ ਲੱਗ। ਸਮਾਨ ਸਮੂਨ ਸਾਨੂੰ ਨਾ ਲਿਆਉਣ ਕਰਨ 'ਚ ਹਾਂ ਬਾਹਲਾ ਟਾਈਮ ਲੱਗ ਗਿਆ ਤੇ।
ਅੱਛਾ, ਲੱਭਣ ਕਰਨ ਤੇ। ਠੀਕ ਹੈ।
ਹਾਂ, ਤਿਆਰ ਤਾਂ ਬਹੁਤ ਟਾਈਮ ਦਾ ਹੋ ਜਾਣਾ ਸੀਗਾ, ਸਮਾਨ ਦੇ ਥੋੜ੍ਹੀ ਦਿੱਕਤ ਆਈ ਜਾਂਦੀ।
ਸਮਾਨ ਫਿਰ ਆਏ ਨਾ ਬਈ ਮਾਡਲ ਬਾਹਰ ਦੇ ਹਨਾ, ਜਿਵੇਂ ਕੋਈ ਬਹੁਤ ਘੱਟ ਮਾਡਲ ਮਿਲਦੇ ਆ।
ਮੰਨ ਲਾ ਕੋਈ ਵੀ ਤੇ ਨਟ ਆਹ ਦੂਜਾ ਪੈਂਦੀ ਕੋਈ ਚੀਜ਼, ਮੰਨ ਲਓ ਕੋਈ ਪਾਈਪ ਪੈਂਦੀ ਹੈ, ਸਪੈਸ਼ਲ ਹੀ ਲੈ ਕੇ ਪਾਈ ਜਾਂਦੇ ਮੰਨ ਲਓ।
ਠੀਕ ਹੈ, ਫੇਰ ਹੀ ਮਤਲਬ ਜਿਹੜਾ ਚੀਜ਼ ਆ ਜੈਨੂਨ ਜੀ ਲੱਗਦੀ ਆ ਇਹ।
ਹਾਂ ਹਾਂ ਹਾਂ
ਤੇ ਹੁਣ ਬਈ ਇਹ ਤਿਆਰ ਆ, ਬਸ ਲਾਈਟਾਂ ਰਹਿ ਗਈਆਂ ਹਨਾ।
ਹਾਂ, ਲਾਈਟਾਂ ਰਹਿ ਗਈਆਂ ਬਸ ਕੱਲੀਆਂ, ਆ ਜਾਣੀਆਂ ਤੇਰਾਂ ਤਰੀਕ ਤੱਕ ਆਉਣਗੀਆਂ।
ਹੂੰ, ਤੇ ਆਹ ਉਨਾਹਠ ਗਿਆਰਾਂ ਤਿਆਰ ਕੀਤਾ ਹਨਾ, ਇਹ ਤਾਂ ਦੱਸਣ ਦੀ ਲੋੜ ਹੀ ਨਹੀਂ ਜੇ।
ਹਾਂਜੀ।
ਤੇ ਬਾਕੀ ਯਾਰ ਐਂ ਹੁੰਦਾ ਹਨਾ, ਵੀਡੀਓ ਆਪਾਂ ਜਿਹੜੀ ਪਾਉਣੇ ਆ ਜਾਣਕਾਰੀ ਦੇਣੀ ਹੁੰਦੀ ਹੈ ਹਨਾ।
ਹੂੰ।
ਬਾਕੀ ਤੁਸੀਂ ਆਪਦਾ ਬਈ ਚੈੱਕ ਕਰਕੇ ਹਨਾ ਵੇਖਿਓ, ਜੇ ਇੱਥੇ ਆ ਜਾਓ। ਬਾਈ ਨੂੰ ਮੈਨੂੰ ਲੱਗਦਾ ਨਾਂ ਵੀ ਨਹੀਂ ਮੈਂ ਦੱਸਿਆ, ਵੈਸੇ ਤੁਸੀਂ ਸਾਰੇ ਜਾਣ ਹੀ ਗਏ ਹੋਵੋਗੇ। ਟੀ ਟੀ ਪੇਂਟਰ ਆ ਬਾਈ, ਪੰਜ ਗਰਾਈ ਤੋਂ ਆ। ਤੇ ਇਹ ਜਿਹੜੇ ਕੀ ਆ ਟਰੈਕਟਰ ਵਗੈਰਾ ਸਾਰੇ ਆ ਮੋਡੀਫਿਕੇਸ਼ਨ ਆ, ਜਿਵੇਂ ਪੇਂਟ ਵਗੈਰਾ, ਤਾਂ ਉਹ ਤਿਆਰ ਕਰਦੇ ਆ। ਤਾਂ ਆਹ ਜਿਹੜੀ ਕੁਆਲਿਟੀ ਆ ਤੁਹਾਡੇ ਸਾਹਮਣੇ ਹੈਗੀ, ਜਿਹੜੀ ਕਿ ਮੈਸੀ ਇੱਕ ਸੌ ਪੈਂਤੀ ਆ। ਤੇ ਤੁਸੀਂ ਆ ਦੇਖੋ।
ਬਾਕੀ ਨਾ ਬਈ ਕੋਲੇ ਆ ਕੇ ਚੀਜ਼ ਮੰਨ ਲਓ ਬੰਦਾ ਵੇਖੇ ਫੇਰ ਪਤਾ ਲੱਗਦਾ।
ਹਾਂ ਬਈ, ਬਾਕੀ ਆਪਾਂ ਕਹਿ ਦਈਏ ਵੀਡੀਓ ਤੇ ਵੀਡੀਓ ਦਾ ਐਂ ਪਤਾ ਲੱਗ ਜਾਂਦਾ ਵੀ ਆਹ ਚੀਜ਼ ਆਪਾਂ ਕਰਦੇ ਹਾਂ ਹਨਾ।
ਹੂੰ।
ਜਿਹੜੀ ਕੁਆਲਿਟੀ ਹੈ ਜ਼ਰੂਰ ਆ ਇੱਥੇ ਆ ਕੇ ਚੈੱਕ ਕਰਿਆ ਕਰੋ, ਤੁਸੀਂ ਵੀ ਦੇਖ ਲਿਓ। ਤੇ ਕੋਈ ਹਾਂ ਕੰਮ ਦੇਖ ਕੇ ਹਾਂ ਟਰਾਈ ਜ਼ਰੂਰ ਕਰਿਓ।
ਬੰਦਾ ਸਾਰੇ ਭਾਈ ਵੇਖ ਕੇ ਆਵੇ ਯਾਰ ਕੰਮ ਅਗਲੇ ਦਾ ਹਨਾ, ਵੀ ਗਾਂਹ ਜਿੱਥੇ ਵੀ ਜਾਣਾ ਟਰਾਈ ਕਰੇ ਜ਼ਰੂਰ। ਹੂੰ।
ਤੇ ਬਾਕੀ ਬਈ ਹੋਰ ਕਾਫੀ ਟਰੈਕਟਰ ਹੋ ਰਹੇ ਤਿਆਰ।
ਹਾਂ, ਟਰੈਕਟਰ ਕਾਫੀ ਹੈ ਜੀ, ਚੱਲੀ ਜਾਂਦਾ ਕੰਮ।
ਹੂੰ, ਤੇ ਬਾਕੀ ਨੰਬਰ ਦਿੱਤੇ ਹੋਏ, ਜੇ ਕੋਈ ਇਨਕੁਆਇਰੀ ਹੋਈ ਤਾਂ ਬਾਈ ਨਾਲ ਕਾਲ ਕਰ ਲਿਓ।
ਹੂੰ।
ਤਾਂ ਇਦਾਂ ਹੀ ਜਿਹੜੀਆਂ ਆਪਾਂ ਵੀਡੀਓ ਲੈ ਕੇ ਆਉਂਦੇ ਰਿਹਾ ਕਰਾਂਗੇ ਵਧੀਆ ਹਨਾ। ਤੇ ਸ਼ੇਅਰ ਤੁਸੀਂ ਆਪੇ ਕਰ ਦੇਣੀ ਆ। ਤਾਂ ਬਾਈ ਧੰਨਵਾਦ ਤੁਹਾਡਾ ਵੀ, ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ।
ਧੰਨਵਾਦ ਜੀ।
ਧੰਨਵਾਦ ਜੀ।